ਸੈਮੀਫਾਈਨਲ ਤੋਂ ਪਹਿਲਾਂ ਭਾਰਤੀ ਟੀਮ ਨੂੰ ਓਲੰਪਿਕਸ ਦੇ ਵਿੱਚ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਅਮਿਤ ਰੋਹੀਦਾਸ ਜਿਹੜੇ ਖਿਡਾਰੀ ਨੇ, ਉਹਨਾਂ ਦੇ ਉੱਤੇ ਇੱਕ ਮੈਚ ਦਾ ਬੈਨ ਹੋਇਆ ਹੈ, ਸੈਮੀਫਾਈਨਲ ਨਹੀਂ ਖੇਡ ਸਕਣਗੇ ਅਮਿਤ ਰੋਹੀਦਾਸ। ਤੇ ਦੱਸ ਦਈਏ ਕਿ ਉਹਨਾਂ ਨੂੰ ਰੈੱਡ ਕਾਰਡ ਜਿਹੜਾ ਕਿ ਕੱਲ੍ਹ ਹੀ ਮਿਲਿਆ ਸੀ ਤੇ ਹੁਣ ਉਹ ਜਰਮਨੀ ਖਿਲਾਫ ਸੈਮੀਫਾਈਨਲ ਦੇ ਵਿੱਚ ਨਹੀਂ ਖੇਡਣਗੇ ਮੈਚ। ਜਿਹੜੇ ਕਿ ਅਮਿਤ ਰੋਹੀਦਾਸ ਨੇ, ਉਹਨਾਂ ਨੂੰ ਬੀਤੇ ਦਿਨ ਰੈੱਡ ਕਾਰਡ ਮਿਲਦਾ ਹੈ ਖੇਡ ਦੇ ਦੌਰਾਨ ਤੇ ਕਿਹਾ ਜਾ ਰਿਹਾ ਹੈ ਕਿ ਹੁਣ ਜਿਹੜਾ ਸੈਮੀਫਾਈਨਲ ਹੈ, ਉਸ ਦੇ ਵਿੱਚ ਅਮਿਤ ਰੋਹੀਦਾਸ ਨਹੀਂ ਖੇਡ ਸਕਣਗੇ। ਹਾਲਾਂਕਿ ਬੀਤੀ ਦਿਨੀ ਬ੍ਰਿਟੇਨ ਨੂੰ ਹਰਾ ਕੇ ਕੁਆਟਰ ਫਾਈਨਲ ਦੇ ਵਿੱਚ ਭਾਰਤੀਆਂ ਨੇ ਵੱਡੀ ਜਿੱਤ ਹਾਸਲ ਕੀਤੀ ਸੀ ਤੇ ਉਸ ਤੋਂ ਬਾਅਦ ਜਿੱਥੇ ਕਿ ਖੁਸ਼ੀ ਮਨਾਈ ਜਾ ਰਹੀ ਸੀ, ਤੇ ਹੁਣ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਅਮਿਤ ਰੋਹੀਦਾਸ ਨੂੰ ਵੱਡਾ ਝਟਕਾ ਲੱਗਿਆ ਹੈ। ਅਮਿਤ ਰੋਹੀਦਾਸ ਨੂੰ ਜਿਹੜਾ ਮੈਚ ਖੇਡਣ ਦੀ ਅਨੁਮਤੀ ਨਹੀਂ ਮਿਲੀ ਹੈ ਕਿਉਂਕਿ ਉਹਨਾਂ ਨੂੰ ਰੈੱਡ ਕਾਰਡ ਮਿਲ ਚੁੱਕਿਆ ਹੈ। ਤਾਂ ਦੱਸ ਦਈਏ ਕਿ ਸੈਮੀਫਾਈਨਲ ਤੋਂ ਪਹਿਲਾਂ ਭਾਰਤੀ ਹਾਕੀ ਟੀਮ ਦੇ ਲਈ ਇਹ ਇੱਕ ਵੱਡਾ ਝਟਕਾ ਵੀ ਕਹਿ ਸਕਦੇ ਹਾਂ, ਕਿਉਂਕਿ ਸਾਰੀ ਟੀਮ ਦੇ ਨਾਲ ਹੀ ਵਧੀਆ ਪ੍ਰਦਰਸ਼ਨ ਦੇ ਦੌਰਾਨ ਹੀ ਕਿਹਾ ਜਾ ਰਿਹਾ ਹੈ ਕਿ ਵਧੀਆ ਗੇਮ ਚੱਲ ਰਹੀ ਸੀ ਤੇ ਹੁਣ ਅਚਾਨਕ ਅਜਿਹਾ ਹੋਣਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਗੇਮ ਹੈ ਉਸ ਦੇ ਉੱਤੇ ਪ੍ਰਭਾਵ ਪਾ ਸਕਦਾ ਹੈ। ਪਰ ਜਿਵੇਂ ਕਿ ਅੱਗੇ ਪ੍ਰਦਰਸ਼ਨ ਕਰਦੇ ਹੋਏ ਹੋਰ ਖਿਡਾਰੀ ਆ ਰਹੇ ਨੇ, ਉਹਨਾਂ ਦੇ ਵੱਲੋਂ ਵਧੀਆ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਹੁਣ ਉਮੀਦਾਂ ਨੇ ਜਿਹੜੀਆਂ ਉਹ ਬਾਕੀ ਟੀਮ ਦੇ ਮੈਂਬਰਾਂ ਤੇ ਰਹਿ ਚੁੱਕੀਆਂ ਨੇ, ਕਿਉਂਕਿ ਅਮਿਤ ਰੋਹੀਦਾਸ ਨੂੰ ਇੱਕ ਮੈਚ ਦਾ ਜਿਹੜਾ ਬੈਨ ਹੈ ਉਹ ਲੱਗ ਚੁੱਕਿਆ ਹੈ।